ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ NAWANSHAHR, ਨਵਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਕੰਗ ਸਾਹਿਬ ਦੇ ਚੋਣ ਦੇ ਵਿੱਚ ਪਹੁੰਚੇ ਆ। ਸੋ ਵੱਡਾ ਧੰਨਵਾਦ ਆ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਪਹੁੰਚਣ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਆਇਆਂ ਕਹਿੰਦੇ ਆ। ਸੋ ਅੱਜ ਉਚੇਚੇ ਤੌਰ ਤੇ ਨਗਰ ਨਿਵਾਸੀ, ਸਪੋਰਟਰ ਸਾਰੇ ਇੱਥੇ ਪਹੁੰਚੇ ਆ ਤੇ ਪਿੰਡਾਂ ਵਿੱਚ ਵੀ ਸਰਦਾਰ ਮਲਵਿੰਦਰ ਸਿੰਘ ਜੀ ਕੰਗ ਸਾਡੇ ਮਲਪੁਰ ਦਾ ਵੀ ਗਏ, ਪਿੰਡਾਂ 'ਚ ਬਹੁਤ ਵੱਡਾ ਇਹਨਾਂ ਨੂੰ ਹੁੰਗਾਰਾ ਮਿਲਿਆ ਆਮ ਪਾਰਟੀ ਨੂੰ, ਕਿਉਂਕਿ ਇਹਨਾਂ ਦੇ ਕੰਮ ਬੋਲਦੇ ਆ ਜੋ ਪੰਜਾਬ 'ਚ ਕੀਤੇ ਆ। ਸੋ ਮੁੱਖ ਮੰਤਰੀ ਦੇ ਆਉਣ ਤੇ, NAWANSHAHR ਦੇ ਆਉਣ ਤੇ ਬਹੁਤ ਧੰਨਵਾਦ। ਧੰਨਵਾਦ ਸਰਦਾਰ JAGTAR SINGH JABBOWAL ਜਿਸੇ ਪੱਤਰਕਾਰ ਜਿਹੜਾ ਨੇ ਕਿ ਇਹ ਖਬਰ ਆਲ ਵਰਲਡ ਪਹੁੰਚਾਉਣੀ ਆ। ਸੋ ਵੱਡਾ ਧੰਨਵਾਦ ਜੀ। ਮੇਰੇ ਨਾਲ ਪਿੰਡ JABBOWAL ਦੇ ਪਤਵੰਤੇ ਸੱਜਣ ਤੇ ਮੋਹਤਬਰ ਵਿਅਕਤੀ ਵੀ ਨਾਲ ਖੜੇ ਆ। ਨਾਲ ਸਾਡੇ ਨਗਰ ਦੇ ਸਰਪੰਚ ਸਰਦਾਰ ਦਲਾਵਰ ਸਿੰਘ ਅੜਕ ਤੇ ਸਮੂਹ ਨਗਰ ਨਿਵਾਸੀ ਵੱਡੇ ਪੱਧਰ ਤੇ ਸਰਦਾਰ ਅਮਰਜੀਤ ਸਿੰਘ ਜੀ ਕੰਗ ਉਚੇਚੇ ਤੌਰ ਤੇ ਵੱਡੀ ਬੱਸ ਭਰ ਕੇ ਲੈ ਕੇ ਪਹੁੰਚੇ ਆ। ਸੋ ਵੱਡਾ ਧੰਨਵਾਦ ਜੀ।
ਸਾਰਿਆਂ ਤੋਂ ਪਹਿਲਾਂ ਮੈਂ ਬਲਜੀਤ ਸਿੰਘ ਨਾਗਰਾ, ਪਿੰਡ JABBOWAL ਤੋਂ ਪੰਚਾਇਤ ਮੈਂਬਰ। ਸਾਰਿਆਂ ਤੋਂ ਪਹਿਲਾਂ ਤਾਂ ਮੈਂ DESH SEWAK ਦੇਖ ਰਹੇ ਚੈਨਲ ਦੀ ਸਾਰੀ ਟੀਮ ਨੂੰ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹੜੇ ਇਸ ਨੂੰ ਕਵਰੇਜ ਕਰ ਰਹੇ ਆ। ਅਸੀਂ ਆਮ ਆਦਮੀ ਪਾਰਟੀ ਦੀ ਸਪੋਰਟ 'ਚ ਆਏ ਆ। ਮੈਂ ਪੂਰੇ ਪਿੰਡ ਦੀ ਟੀਮ ਲੈ ਕੇ ਆਇਆ। ਪਿੰਡ 'ਚੋਂ ਕਾਫੀ ਜੁਝਾਰੂ ਵਰਕਰ ਆ ਜਿਹੜੇ ਇਹ ਆ ਰਹੇ ਆ, ਮਾਲਵਿੰਦਰ ਸਿੰਘ ਕੰਗ ਦੀ ਸਪੋਰਟ ਕਰਨ ਲਈ ਆ ਰਹੇ ਆ। ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਵੀ ਰੋਡ ਸ਼ੋਅ ਕਰਨ ਲਈ ਆ ਰਹੇ ਆ ਕੰਗ ਸਾਹਿਬ ਦੀ ਸਪੋਰਟ ਲਈ, ਤੇ ਅਸੀਂ ਵੀ ਪੂਰੀ ਦੀ ਪੂਰੀ ਸਪੋਰਟ ਕਰਾਂਗੇ ਤੇ ਆਪਣੇ ਅਸੀਂ ਇਹ ਪਿੰਡ ਵੱਲੋਂ ਵੀ ਕਰਾਂਗੇ ਤੇ ਹੋਰ ਵੀ ਆਪਣੇ ਇਲਾਕੇ 'ਚ ਜਿੰਨਾ ਵੱਧ ਤੋਂ ਵੱਧ ਹੋ ਸਕੇ ਓਨਾ ਜ਼ੋਰ ਲਾਵਾਂਗੇ ਕਿ ਮਾਲਵਿੰਦਰ ਸਿੰਘ ਕੰਗ ਨੂੰ ਵੋਟ ਪਵਾਈ ਜਾ ਸਕੇ, ਤਾਂ ਕਿ ਅਸੀਂ ਆਪਣੇ ਨਵੇਂ ਸ਼ਹਿਰ ਤੋਂ ਬਹੁਤ ਵੱਡੀ ਲੀਡ ਨਾਲ ਜਿਤਾ ਕੇ ਇਹਨਾਂ ਨੂੰ ਭੇਜੀਏ ਸੰਸਦ ਵਿੱਚ। ਤੇ ਇਸੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਸੀਂ ਪਿੰਡ ਸੋਤੇ ਤੋਂ ਸਾਰੀ ਸੰਗਤ ਜਿਹੜੀ ਅੱਜ ਭਗਵੰਤ ਜੀ ਦੇ ਪੰਜਾਬ ਮੰਤਰੀ ਦਾ ਰੋਡ ਸ਼ੋਅ ਤੇ ਜਿਹੜੇ ਲੋਕ ਬੜੀ ਹੋ ਕੇ ਪਹੁੰਚ ਰਹੇ ਆ। ਦਸਾਂ ਦੀ ਸਰਕਾਰ ਨੇ ਪੰਜਾਬ ਭਾਰਤ ਲੋਕਾਂ ਦੇ ਨਾਲ ਮਾਰੀ ਉਹਦੇ ਤੇ ਅੱਜ ਹਰ ਬੋੜਾ ਆਪ ਲੋਕ ਵੀ ਆਮ ਪਾਰਟੀ ਨਾਲ ਤੇ ਪਰ ਔਰ ਆਪ 13 ਦੇ ਨਾਲ ਜਿਹੜੇ ਆਮ ਪੰਜ ਕੇ ਭਗਵਾਨ ਜਿਹੜਾ ਉਹ ਮਜਬੂਰ।